ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦਰ ਨਾਲ ਪਹੁੰਚ ਚੁੱਕੇ ਆ ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈਆਂ ਕੋਲ ਸੱਤ ਅੱਠ ਦੇ ਲਗਭਗ ਪਸ਼ੂ ਸੇਲ ਆ ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਬਹੁਤ ਵਧੀਆ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਹੜੇ Sandeep dairy farm ਤੇ ਸਾਡੀਆਂ ਵੀਡੀਓ ਵੇਂਹਦੇ ਆ। ਹੋਰ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੇ ਮਿਹਰ ਕਰੇ।
ਹੋਰ ਸੁਣਾਓ ਭਿੰਦਾ ਜੀ?
ਵਧੀਆ ਸੰਦੀਪ ਭਾਜੀ, ਠੀਕ ਠਾਕ ਜੀ, ਤੁਸੀਂ ਸੁਣਾਓ? ਬੜੀ ਮਿਹਰ ਵਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ, ਦਾਤਾ ਮਿਹਰ।
ਚਲੋ ਮੇਰੀ ਤਾਂ ਹੁਣੀ ਸੂਈ ਲੱਗਦੀ ਹਨਾ,
ਹਾਂਜੀ, ਮੀਣੀ ਝੋਟੀ ਹੁਣੇ ਸੂਈ ਆ, ਇਹ ਨਾ ਮਾਤਰ ਜੇ ਹਿਲਦੇ ਆ ਪਰ ਬਹੁਤ ਸੁਨੱਖੀ ਆ।
ਸਿੰਗਲ ਦੇ ਤੁਮੇ। ਠੀਕ ਆ। ਹੂੰ ਹੂੰ
ਤੇ ਅੱਧਾ ਕੁ ਘੰਟਾ ਹੋਇਆ ਸੂਈ ਨੂੰ, ਇਹ ਜੇਰ ਪਾਉਣ ਵਾਲੀ ਆ। ਤੇ ਇਦਾਂ ਹੀ ਮਾਲ ਵਿਕਦਾ ਜਾਂਦਾ। ਅੱਜ ਛੇ ਗਾਵਾਂ ਪਾਉਣੀਆਂ ਸੀ ਅੱਜ, ਇਹ ਗਾਈਆਂ ਸਾਰੀਆਂ ਵਿਕ ਗਈਆਂ।
ਚਲੋ ਮਾਲ ਨੂੰ ਵੇਖ ਗਿਆ।
ਛੇ ਗਾਵਾਂ ਸੰਦੀਪ ਜੀ ਅੱਜ ਪਾਉਣੀਆਂ ਸੀ, ਜਿੰਨਾ ਚੋਂ ਨਾ ਇਸ ਵੇਲੇ ਇੱਕ ਵੀ ਨਹੀਂ ਰਹਿ ਗਈ ਕੋਲ ਆਪਣੇ।
ਚਲੋ ਅੱਛਾ।
ਹਾਂਜੀ, ਆਹ ਦੋ ਗਾਵਾਂ ਉਹ ਅੰਦਰ ਬੰਨਤੀਆਂ ਵਾ, ਆ ਵੀਰ ਹੋਣਾ ਲੱਲੀਆਂ ਤੁਹਾਡੇ ਹੁੰਦਿਆਂ ਹੀ ਹੋਈ।
ਹੂੰ ਹੂੰ ਬਿਲਕੁਲ ਬਿਲਕੁਲ। ਆ ਜਾਓ ਫਿਰ।
ਨਾ ਹੁਣ ਗਏ ਆ ਤਗੜੇ ਹੋ ਕੇ ਗਾਈਆਂ ਲਿਆਉਣ। ਕੱਲ ਵੀ ਤਿੰਨ ਗਾਵਾਂ ਆਈਆਂ, ਆਉਂਦੀਆਂ ਵੇਗੀਆਂ।
ਹਾਂਜੀ ਚਲੋ
ਤੇ ਮੈਂ ਹੁਣ ਅੱਜ ਝੋਟੀਆਂ ਆਪਣੇ ਕੋਲ ਹੈਗੀਆਂ ਤਿੰਨ ਚਾਰ।
ਇਹ ਸੂਈ ਆ।
ਇਹ ਝੋਟੀ ਰਾਤ ਦੀ ਸੂਈ ਜੋ, ਤੇ ਮਗਰ ਇਹਦੇ ਕੱਟਾ ਜੋ, ਹਜੇ ਰਾਤੀ ਸੂਈ ਜੋ, ਕੱਲ ਇੱਕ ਵੇਲੇ ਦੀ।
ਹੂੰ ਠੀਕ ਆ, ਖੋਲੋ ਫਿਰ।
ਹਾਂਜੀ, ਲੋ ਜੀ ਸਰਦਾਰ ਜੀ,
ਲਓ ਜੀ, ਚੈੱਕ ਕਰੋ ਜੀ ਕਰਾਂ ਦੀ। ਆਹ ਦੇਖੋ।
ਮਾਲ ਆਉਂਦਾ ਜਾਂਦਾ ਰਹਿੰਦਾ ਬੜਾ, ਮਾਲ ਏਦਾਂ ਆਉਂਦਾ ਜਾਂਦਾ ਬੜਾ ਵਾ, ਤੁਰਿਆ ਹੀ ਹੁੰਦਾ।
ਹਾਂਜੀ ਚੁਆਈ ਠੀਕ ਹੈ ਬਿਲਕੁਲ ਜੀ।
ਬਿਲਕੁਲ ਜੀ, ਕੋਈ ਭੂਰ ਛਟਾ ਕਟਾ ਜੋ ਸ਼ਾਹ ਜੀ।
ਕੱਟੀ ਆ ਕਟਾ? ਕਟਾ ਬੜਾ ਨੀਲੀ ਦਾ ਵਧੀਆ ਹੈ।
ਹਾਂਜੀ, ਝੋਟੀ ਨੀਲੀ ਦੀ ਹੈ ਸ਼ਾਹ ਜੀ, ਵੱਡੀ ਝੋਟੀ ਆ, ਵੇਖੋ ਬੜੀ ਰੰਗ ਬਾਜ ਵਾ।
ਹੂੰ ਕਹਿੰਦਾ ਕਿ ਦੁੱਧ ਕਿੰਨਾ ਕਰ ਜੂ ਬਾਈ ਫਿਰ ਇਹ?
ਦੁੱਧ ਭਾਜੀ ਝੋਟੀ ਦਾ ਚੱਡਾ ਬੜਾ ਨਿੱਘਰ ਆ, ਬਾਰਾਂ ਤੇਰਾਂ ਕਿਲੋ ਝੋਟੀ ਦੁੱਧ ਪਾਊਗੀ। ਐਵੇਂ ਪੰਦਰਾਂ ਸੋਲਾਂ ਕਿਲੋ ਜਿਹੜੀ ਗੱਲ ਗਲਤ ਵਾ, ਬਾਰਾਂ ਤੇਰਾਂ ਕਿਲੋ ਝੋਟੀ ਦੁੱਧ ਦੇ ਜੇਗੀ।
ਬਾਰਾਂ ਤੇਰਾਂ ਕਿਲੋ। ਨਹੀਂ ਨਹੀਂ, ਉਹ ਬਿਲਕੁਲ ਸਹੀ ਗੱਲ ਤੁਹਾਡੀ।
ਕਰ ਲਾ ਗਿਆ ਅਮਣੀ ਲਿਆਈ ਘੋੜਾ ਹੋਏ,
ਕੋਈ ਨਹੀਂ ਕੋਈ ਨਹੀਂ, ਕਰਨ ਦੋ ਕਰਨ ਦੋ। ਬੋਲੋ ਜੀ ਪਿੰਦਾ ਜੀ।
ਬਹੁਤ ਚੰਗੀ ਚੰਗੀ ਝੋਟੀ ਆ। ਮੁੱਲ ਲੈ ਜਾਓ ਵੀਰ ਜੀ ਜਿੰਨੇ ਦੀ ਖੜਨੀ ਜੀ।
ਬੱਲੂ ਸਾਹਿਬ।
ਬੱਲੂ ਗਿਆ ਹੀ ਆ ਇੱਥੋਂ, ਮੇਰੇ ਹਿਸਾਬ ਨਾਲ ਡੇਢ ਕੁ ਘੰਟਾ ਹੋ ਗਿਆ ਡੰਗਰ ਤੋਂ ਵੇਚ ਕੇ ਗਿਆ ਸੀ।
ਹੂੰ
ਤੇ ਮੈਂ ਉਹਨਾਂ ਨੂੰ ਫੋਨ ਹੀ ਨਹੀਂ ਕੀਤਾ, ਦੋ ਗਾਈਆਂ ਦਵਾ ਕੇ।
ਹਾਂਜੀ,
ਝੋਟੀ ਦਾ ਭਾਜੀ ਮੁੱਲ ਕਰਾਉਣ ਨੂੰ ਭਾਵੇਂ ਇੱਕ ਵੀਹ ਪੱਚੀ ਕਰੀ ਜਾਈਏ, ਪਚਾਨਵੇਂ ਦੀ ਝੋਟੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ।
ਹਾਂਜੀ, ਵੇਖ ਲਾ ਝੋਟੀ ਸੰਦੀਪ ਸਿੰਘ ਕਿੱਡੀ ਵੱਡੀ ਆ, ਬਹੁਤ ਹੀ ਚੰਗੀ, ਠੰਡੀ ਧੀਰੀ ਬੜੀ ਆ, ਫਿਰ ਠੰਡੀ ਠੁੰਡੀ ਬਹੁਤ ਹੈ।
ਨਹੀਂ ਝੋਟੀ ਝੋਟੀ ਤਾਂ ਵੱਡੀ ਹੈ। ਹਾਂ ਹੂੰ
ਉਹ ਰੁਕ ਜਾ ਓਏ, ਜਾਂ ਕੋਈ ਭੂਰ ਛਟਾ ਨਹੀਂ ਆਊਗਾ, ਕੋਈ ਚੋਣ ਚਾਣ ਬਹੁਤ ਚੰਗੀ ਹੈ।
ਠੀਕ ਹੈ, ਬਸ ਠੀਕ, ਬਸ ਠੀਕ ਹੈ, ਠੀਕ ਹੈ। ਚਲੋ ਜਾਣ ਦਿਓ।
ਪਚਾਨਵੇਂ ਦੀ ਦੇ ਦਾਂਗੇ, ਉਹ ਜੋ ਛੋੜ ਚੱਪੜ ਕਰ ਦਾਂਗੇ।
ਠੀਕ ਹੈ। ਆਹਾ
ਇਹ ਸੰਦੀਪ ਪਹਿਲੇ ਸੂਏ ਆ, ਵੀਹ ਬਾਈ ਦਿਨ ਦੀ ਸੂਈ ਆ, ਤੇ ਦੁੱਧ ਅੱਠ ਕਿਲੋ ਇਹਦੇ ਥੱਲੇ।
ਅੱਛਾ, ਵੀਹ ਬਾਈ ਬੱਚਾ ਮਗਰ ਉਹ ਵਾਲੀ।
ਬੱਚਾ ਇਹਦੇ ਮਗਰ ਕੱਟੀ ਜੋ। ਹਾਂਜੀ, ਉਹ ਕੱਟੀ ਜੋ ਵਿਖਾਲ ਦਿੰਦੇ ਆ।
ਠੀਕ,
ਥਣ ਥੁਣ ਬੜਾ ਪਿਆਰਾ ਜੋ ਇਹਦਾ।
ਅੱਠ ਕਿਲੋ ਦੁੱਧ ਹੈਗਾ।
ਹਾਂਜੀ ਸੰਦੀਪ ਜੀ, ਆਪਦੀ ਘਰ ਦੀ ਝੋਟੀ ਹੈ।
ਅੱਛਾ, ਆਪਣੇ ਘਰ ਦੀ ਆ?
ਇੱਕ ਵੇਚਤੀ ਸਵੇਰੇ, ਉਹ ਵੀ ਪਾਉਣੀ ਸੀ ਵੀਡੀਓ ਜੇ ਵੇਚਤੀ ਉਹ। ਡੰਗਰ ਸੰਦੀਪ ਸਾਂਭੇ ਨਹੀਂ ਜਾਂਦੇ ਉਹ ਯਾਰ, ਘਟਾਤਾ ਮਾਲ ਸਾਰਾ ਵੇਚ ਦੇਣਾ ਘਰ ਵਾਲਾ।
ਨਹੀਂ ਤਾਂ ਮੇਰੇ ਵੀਰੇ ਇੱਕ ਹੀ ਕੰਮ ਹੁੰਦਾ ਜੀ, ਇਹ ਕੰਮ ਹੀ ਫਿਰ ਪੈਂਦਾ ਜੀ, ਇੱਕ ਹੀ ਹੁੰਦਾ ਜਾਂ ਕੰਮ ਕਰ ਹੋਣਾ।
ਗਿਆਰਾਂ ਬਾਰਾਂ ਵੇਚਣ ਵਾਲੀਆਂ ਹੁੰਦੀਆਂ ਵਾ, ਤੇਰਾਂ ਚੌਦਾਂ ਆਪਣੀਆਂ ਵਾ, ਅਠਾਈ ਉਨੱਤੀ ਡੰਗਰ ਹੀ ਨਹੀਂ ਸਾਂਭੇ ਜਾਂਦੇ।
ਨਾ ਨਾ ਨਹੀਂ ਸਾਂਭੇ ਯਾਰ, ਬਿਲਕੁਲ ਸਹੀ ਗੱਲ ਤੁਹਾਡੀ।
ਆ ਜਾਓ ਕਰਾਂ। ਬੋਲੋ ਬਾਈ ਜੀ ਫਿਰ।
ਤੇ ਥਣ ਥੁਣ ਇਹਨੂੰ ਮੈਂ ਨਾ ਦਵਾਈ ਦੂਈ ਬੜੀ ਚਾਰੀ ਸੀ ਉਦੋਂ ਥਣ ਥੁਣ ਕੱਢਣ ਵਾਲੀ, ਥਣ ਥੁਣ ਇਹਨੂੰ ਬੜਾ ਚੰਗਾ ਬਣਾਇਆ। ਸਿਰਫ ਨਾ ਸਾਡੇ ਕੋਲ ਡੰਗਰ ਸਭ ਜ਼ਿਆਦਾ ਹੋਣ ਕਾਰਨ ਵੇਚ ਦੇਣੀ ਆ। ਅਜੇ ਵੀ ਸ਼ੀਸ਼ੀ ਪਈ, ਪੂਰੀ ਚਾਰੀ ਨਹੀਂ ਗਈ। ਝੋਟੀ ਦਾ ਮੁੱਲ ਸੰਦੀਪ ਸਿੰਘ ਜਿੰਨਾ ਮਰਜ਼ੀ ਕਰੀ ਜਾਈਏ, ਦੇਣ ਵਾਲੀ ਗੱਲ ਕਰਨੀ ਆ, ਵੀ ਉਹ ਰੋਟੇ ਪਾਉਣ ਵਾਲੀ ਨਹੀਂ ਗੱਲ ਕਰਨੀ।
ਹੂੰ
ਮੁੱਲ ਇਹਦਾ ਹੈਗਾ ਪਝੱਤਰ ਹਜ਼ਾਰ, ਸੱਤਰ ਦੀ ਦੇ ਦਈਏ, ਚਲੋ ਦੇ ਦਾਂਗੇ।
ਪੈਣ ਦੀ। ਚਲੋ ਬਸ ਠੀਕ ਹੈ, ਜਾਣ ਦੋ।
ਪੈਂਹਠ ਹਜ਼ਾਰ ਦੀ ਜੈਸ ਨੂੰ ਝੋਟੀ ਦੇ ਦਾਂਗੇ ਹੈਂ।
ਆ ਜਾਓ।
ਤੇ ਇਹਨੂੰ ਰਹਿਣ ਦਿਓ, ਇਹ ਰੱਖਣੀ ਹੈ ਮੈਂ ਤਾਂ।
ਅੱਛਾ, ਅੱਜ ਘਰੇ ਰੱਖਣੀ ਹੈ।
ਹਾਂ, ਸੂਈ ਆ ਮੈਂ ਤਾਜੀ ਰੱਖਣੀ ਆ।
ਠੀਕ ਹੈ ਜੀ। ਆਹ
ਮੱਝ ਸੂਣ ਵਾਲੀ ਜੋ, ਇਹ ਵੇਖੋ ਦੋ ਚਾਰ ਦਿਨ ਲੈਂਦੀ ਜੋ ਹਜੇ, ਇਹ ਗੱਭਣ ਜੋ।
ਗੱਬਣ ਹੈ ਨਾ?
ਲਓ ਵੀਰ ਜੀ ਵੇਖੋ,
ਲਓ ਜੀ, ਗੱਬਣ ਮੈਂ ਤਾਂ ਇਹ ਵੀ ਵੇਖੋ।
ਮੱਝ ਬੜੀ ਚੰਗੀ ਆ, ਦੁੱਧ ਦੇਈ ਜਾਊਗੀ ਦਸ ਕਿਲੋ।
ਹੂੰ
ਚਲੋ ਸੰਦੀਪ ਜੀ, ਸਵੇਰੇ ਛੇ ਗਾਈਆਂ ਸੀ ਤੇ ਬੰਨਾਂ ਨੂੰ ਇੰਨੀ ਇੰਨਾ ਮਾਲ ਸਾਂਭਿਆ ਨਹੀਂ ਜਾਂਦਾ, ਬੜਾ ਔਖਾ ਹੋ ਜਾਂਦਾ।
ਹੂੰ ਹੂੰ
ਨਾਲੋਂ ਨਾਲ ਹੀ ਵਿਕਦਾ ਜਾਵੇ ਨਾ ਮਾਲ। ਸਿਰਫ ਘਰ ਫਿਰ ਵੀ ਰਹੇ ਨੇ ਡੰਗਰ, ਚਾਰ ਪੰਜ ਡੰਗਰ ਜ਼ਿਆਦਾ ਘਰ, ਤੇ ਦੋ ਕੰਮ ਨਹੀਂ ਹੁੰਦੇ। ਕੰਮ ਇੱਕ ਹੁੰਦਾ, ਚਾਹੇ ਵਪਾਰ ਵਾਲਾ ਮਾਲ ਆ ਜਾਵੇ ਤੇ ਚਾਹੇ ਘਰ ਵਾਲਾ ਆ ਜਾਵੇ।
ਤੇ ਪਿੰਦਰ ਜੀ ਫਿਰ ਇਹਦੀ ਕੀਮਤ?
ਕੀਮਤ ਇਹਦੀ ਬੜੀ ਜ਼ਿਆਦਾ, ਇਹਦਾ ਮੁੱਲ ਭਾਵੇਂ ਸੱਤਰ ਕਰੀ ਜਾਈਏ, ਅੱਸੀ ਕਰੀ ਜਾਈਏ, ਦੇਣ ਲੈਣ ਵਾਲਾ ਕੋਈ ਕਰਨਾ ਪੈਂਹਠ ਹਜ਼ਾਰ ਰੁਪਈਆ।
ਹਾਂ,
ਜੈਸ ਨੋ।
ਹੋਰ ਮਾਨ
ਕਿੰਨਾ ਕਰ ਦਈਏ?
ਸੱਠ ਹਜ਼ਾਰ।
ਸੱਠ ਹਜ਼ਾਰ ਤੇ ਵੀ ਤਿੰਨ ਹਜ਼ਾਰ ਮਾਨ ਕਰ ਦਾਂਗੇ, ਸਤਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ।
ਠੀਕ ਆ,
ਹਾਂਜੀ, ਛੋੜ ਵੀ ਕਰਦਾ, ਛੋੜ ਕਰਦਾ।
ਚਲੋ ਜਾਣ ਦੋ ਬਸ ਠੀਕ ਹੈ। ਸਤਵੰਜਾ ਹਜ਼ਾਰ ਵੀ ਛੋੜ ਕਰ ਦੇਣਗੇ, ਉਹ ਜਿੰਨੀ ਮਰਜ਼ੀ ਕਰ ਦੇਣ ਮਿਲਾ।
ਹਾਂਜੀ, ਅੱਜ ਤਾਂ ਗਾਈਆਂ ਪਾਉਣੀਆਂ ਸੀ ਛੇ ਸੂਈਆਂ, ਤੇ ਚਲੋ ਇਹ ਝੋਟੀ ਹੁਣ ਵੇਖੋ ਸੰਦੀਪ ਸਿੰਘ ਕਿੰਨਾ ਕਰੂਗੀ, ਫੇਸ ਕੁਆਲਿਟੀ ਵੇਖੋ।
ਹਾਂ ਬਿਲਕੁਲ ਜੀ।
ਇਹ ਝੋਟੀ ਨਵਾਲੀ ਧਵਾਲੀ ਨਹੀਂ ਗਈ, ਕੁੱਖ ਨਹੀਂ ਕੀਤਾ।
ਖਾਣੇ ਖਾਵੇਂ ਦਾ ਕਰਿਓ। ਵਾਹ,
ਸਿੰਘ ਸੁੰਗ ਵੇਖ ਝੋਟੀ ਦੀ, ਫੇਸ ਕੁਆਲਿਟੀ ਵੇਖ ਕਿੱਡੀ ਚੰਗੀ ਆ।
ਲੈ ਖੇਡ ਫੋੜ ਚਲੋ ਤੋਰੋ। ਕੱਟੀ ਆਈ ਆ, ਕੱਟੀ ਮਗਰ ਆ ਗਈ ਆ।
ਇਹ ਕੱਟੀ ਜੋ ਇਹਦੇ ਮਗਰ, ਹਜੇ ਤੇ ਜੇਰ ਜੂਰ ਪੈਣੀ ਆ।
ਤੇ ਵੇਖੋ ਪਿੱਠ ਪੁੱਠ ਵੇਖੋ, ਮੈਂ ਨਹੀਂ ਕੱਟੀ ਆ ਅਜੇ।
ਹਾਂਜੀ,
ਚਲੋ ਤੁਹਾਨੂੰ ਪਤਾ ਅਜੇ ਸੂਈ ਦਾ ਅਜੇ। ਆ ਆ ਜਾ।
ਅੱਧਾ ਘੰਟਾ ਹੋਇਆ ਹਜੇ।
ਹੂੰ ਹੂੰ ਤੇ ਪਿੰਦਰ ਜੀ ਫਿਰ ਇਹਦੀ ਕੀਮਤ ਆ?
ਝੋਟੀ ਬੜੀ ਵੀ ਝੋਟੀ ਦੇ ਆ ਇੱਕ ਦਸ ਦੀ, ਪੰਦਰਾਂ ਦੀ, ਪਰ ਝੋਟੀ ਲੱਖ ਦੀ ਦੇ ਦਾਂਗੇ।
ਹੂੰ ਲੱਖ ਦੀ।
ਹਾਂਜੀ, ਲੱਖ ਦੀ ਦੇ ਦਾਂਗੇ। ਵਿੱਚੋਂ ਚਲੋ ਛੱਡ ਦਾਂਗੇ, ਦੋ ਹਜ਼ਾਰ ਹੀ ਛੱਡ ਦਾਂਗੇ, ਅਠਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ ਸੰਦੀਪ ਜੀ।
ਚਲੋ ਦੋ ਹਜ਼ਾਰ ਛੱਡ ਦਿਓ ਵਿੱਚੋਂ। ਚਲੋ ਅਠਾਨਵੇਂ ਹਜ਼ਾਰ। ਯਾ ਬੈਠ।
ਇਹ ਵੈੜ ਸੰਦੀਪ ਜੀ ਕੱਚੀ ਹੈ ਜੇ, ਇਹਨੂੰ ਅਗਲੀ ਵੀਡੀਓ ਪਾਵਾਂਗੇ।
ਹਾਂ ਠੀਕ ਹੈ,
ਇੱਥੇ ਕੱਟੀ ਇੱਕ ਹੈਗੀ ਆ, ਉਹ ਵੇਚ ਦੇਣੀ ਆਪਾਂ।
ਆ ਜਾਓ।
ਤਾਂ ਲੋ ਵੇਖ ਲਓ, ਵਹਿੜਾ ਬੜਾ ਵੇਚਿਆ ਬਾਈ ਕੋਲ ਵਾਹ ਸੀ ਮਾਲ ਦਾ।
ਉਹ ਵੇਖੋ ਬੱਧੀਆਂ ਸੀ ਅੰਦਰ, ਆ ਵੇਖੋ ਵਹਿੜਾਂ ਵੇਗੀਆਂ ਨੇ।
ਉਹ ਦੋ ਚਾਰ ਵਹਿੜਾ ਸੀ, ਚੰਗੀਆਂ ਵਹਿੜਾ ਸੀ। ਆਹ ਕੱਟੀ ਆ, ਇਹ ਵੀ ਕਰਦੀ ਆ।
ਇਹ ਵੀ ਵੇਗੀ। ਹਾਂਜੀ, ਕੱਟੀ। ਇਹ ਕੱਟੀ ਘਰ ਦੀ ਇਹ ਵੀ।
ਹਾਂ, ਉਹ ਨੀਲੀ ਵੇਖੀ ਕੱਟੀ।
ਉਹ ਵੇਖੋ ਅਜੇ ਵੀ ਮਾਲ ਬੜਾ ਵਾ। ਉਹ ਵੀ ਵੇਗੀ ਭਾਜੀ।
ਚਲੋ ਵਧੀਆ, ਫਿਰ ਤਾਂ ਵਾਹ ਮਾਲ ਵੇਚ ਹੁਣ।
ਹਾਂਜੀ, ਇਹ ਮੁੱਲ ਕੱਟੀ ਦੇ ਦਾਂਗੇ ਸੋਲਾਂ ਹਜ਼ਾਰ ਰੁਪਏ ਦੀ।
ਇਹਦੇ ਮੁੱਲ? ਠੀਕ ਆ, ਠੀਕ ਆ।
ਕੱਟੀ ਬਹੁਤ ਚੰਗੀ ਆ ਇਹ। ਹਾਂਜੀ, ਦੁੱਧ ਸਤਾਰਾਂ ਅਠਾਰਾਂ ਕਿਲੋ ਮਹੀਂ ਦਿੰਦੀ ਜਿਹਦੀ ਕੱਟੀ। ਉਹ ਮੱਝ ਅੱਜ ਵੇਚਤੀ ਤੁਹਾਡੇ ਆਉਣ ਤੋਂ ਪਹਿਲਾਂ ਲੈ ਗਏ ਬੰਦੇ।
ਚਲੋ ਚਲੋ ਠੀਕ ਆ।
ਸੋਲਾਂ ਦੀ ਕੱਟੀ ਦੇ ਦਾਂਗੇ। ਆਹ ਗਾਂ ਹੈਗੀਆਂ ਸੀ ਵੇਗੀਆਂ, ਉਹ ਬੜੀ ਵੱਡੀ ਗਾਂ ਵਿਕੀ ਆ ਭਾਜੀ ਹੁਣੇ ਅਜੇ ਬਾਹਠ ਹਜ਼ਾਰ ਦੀ, ਬਹੁਤ ਚੰਗੀ ਸੀ।
ਹਾਂ ਠੀਕ ਆ। ਚਲੋ ਦੇਖ ਲਓ ਜੀ, ਆਹ ਪਸ਼ੂ ਬਾਈਆਂ ਕੋਲ ਜੀ ਸੇਲ ਆ। ਬਾਕੀ ਬਾਹਰੋਂ ਵੀ ਜੀ ਇਹ ਬੇਨਤੀ ਕਰ ਦਿੰਦੇ ਆ ਕਿ ਭਾਈ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਬਿਲਕੁਲ ਜੀ ਬਿਲਕੁਲ। ਆ ਜਿਹੜੀਆਂ ਸੂਈਆਂ ਵਾ, ਇਹਨਾਂ ਦੇ ਥਣਾਂ 'ਚ ਕੋਈ ਭੂਰ ਛੱਟਾ ਨਹੀਂਗਾ।
ਹਾਂ।
ਉਹਦੀ ਵੀ ਕੱਟੀ ਆ, ਉਹਦੀ ਵੀ ਕੱਟੀ ਆ, ਇਹਦਾ ਕੱਟਾ ਵਾ।
ਹੂੰ ਹਾਂਜੀ,
ਇਹ ਕੱਲ ਦੀ ਸੂਈ ਆ, ਬੋਲਾ ਵਾ ਹਜੇ ਅੱਠ ਕਿਲੋ, ਝੋਟੀ ਬਾਰਾਂ ਲੀਟਰ ਦੁੱਧ ਚਵਾ ਜਾਏਗੀ। ਗੱਬਾਂ ਦੀ ਮੇਰੀ ਥਣਾਂ ਦੀ ਭਾਰ ਦੀ ਗਰੰਟੀ ਹੋਏਗੀ। ਦੋ ਟਾਈਮ ਆਉਣ, ਚਾਰ ਟਾਈਮ ਆਉਣ, ਚੋ ਕੇ ਤਸੱਲੀ ਕਰਨ ਆਪਣੀ।
ਚਲੋ
ਪਿੰਡ ਹੈਗਾ ਆਪਣਾ ਧਵਾਨ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ। ਮਾਲ ਡੇਲੀ ਇੱਥੇ ਆਉਂਦਾ ਰਹਿੰਦਾ ਵਾ, ਗਾਈਆਂ ਮਈਆਂ ਹੁੰਦੀਆਂ, ਤੋਕੜਾਂ ਸੱਜਣਾ ਸਭ ਹੁੰਦੀਆਂ ਨੇ। ਤੇ ਨਾਮ ਮੇਰਾ ਭਿੰਦਾ, ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਸਤਿ ਸ਼੍ਰੀ ਅਕਾਲ।
ਸੋ।